ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਤੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਜੋ ਤੁਹਾਡੇ ਲਈ ਉਪਾਅ ਲੈ ਕੇ ਆਏ ਹਾਂ ਤੇ ਤੁਹਾਨੂੰ ਇਹ ਜਾਣਕਾਰੀ ਦੱਸਣ ਜਾ ਰਹੇ ਹਾਂ ਕਿ ਸਾਡੇ ਘਰ ਦੀ ਰਸੋਈ ਕਿਚਨ ਦੇ ਵਿੱਚ ਅਜਿਹੇ ਦੋ ਬਰਤਨ, ਕਹਿਣ ਦਾ ਭਾਵ ਕਿ ਅਜਿਹੇ ਦੋ ਭਾਂਡੇ ਨੇ ਜਿਨ੍ਹਾਂ ਨੂੰ ਤੁਸੀਂ ਕਦੇ ਵੀ ਆਪਣੇ ਘਰ ਦੇ ਵਿੱਚ ਉਲਟਾ ਨਹੀਂ ਰੱਖਣਾ, ਕਿਉਂਕਿ ਕੁਝ ਅਜਿਹੀਆਂ ਗੱਲਾਂ, ਅਜਿਹੀਆਂ ਚੀਜ਼ਾਂ ਹੁੰਦੀਆਂ ਨੇ ਜਿਨ੍ਹਾਂ ਦੀ ਸਾਨੂੰ ਜਾਣਕਾਰੀ ਨਹੀਂ ਹੁੰਦੀ, ਜਿਸ ਦੇ ਕਰਕੇ ਤੁਹਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਗਲਤ ਜਾਂ ਫਿਰ ਮਾੜਾ ਹੋਣਾ ਸ਼ੁਰੂ ਹੋ ਜਾਂਦਾ ਹੈ। ਸੋ ਇਸੇ ਤਰੀਕੇ ਦੇ ਨਾਲ ਸਭ ਤੋਂ ਪਹਿਲਾਂ ਵੀਡੀਓ ਦੇ ਵਿੱਚ ਉਪਾਅ ਦੱਸਣ ਤੋਂ ਪਹਿਲਾਂ ਤੁਹਾਨੂੰ ਇਹੀ ਕੁਝ ਗੱਲਾਂ, ਚੀਜ਼ਾਂ ਦੱਸਾਂਗੇ ਜਿਹੜੀਆਂ ਸਾਨੂੰ ਭੁੱਲ ਕੇ ਵੀ ਆਪਣੇ ਘਰ ਦੇ ਵਿੱਚ ਕਦੇ ਵੀ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ। ਇਸ ਤੋਂ ਬਾਅਦ ਦੇ ਵਿੱਚ ਅੱਜ ਦੀ ਵੀਡੀਓ ਦਾ ਤੁਹਾਨੂੰ ਉਪਾਅ ਵੀ ਦੱਸਾਂਗੇ। ਸੋ ਇਸੇ ਤਰੀਕੇ ਦੇ ਨਾਲ ਆਪਾਂ ਦੋ ਭਾਂਡਿਆਂ ਦੀ ਗੱਲ ਕਰ ਰਹੇ ਸੀ ਵੀਡੀਓ ਦੇ ਵਿੱਚ, ਜਿਹੜੇ ਸਾਨੂੰ ਆਪਣੇ ਘਰ ਦੀ ਰਸੋਈ ਦੇ ਵਿੱਚ ਬਿਲਕੁਲ ਵੀ ਮੂਧੇ ਨਹੀਂ ਮਾਰਨੇ ਚਾਹੀਦੇ। ਤੇ ਇਹ ਦੋ ਭਾਂਡੇ ਨੇ, ਇੱਕ ਤਾਂ ਤਵਾ ਤੇ ਇੱਕ ਸਾਡੀ ਰਸੋਈ ਦੇ ਵਿੱਚ ਪਈ ਹੋਈ ਕੜਾਈ। ਤੁਸੀਂ ਭੁੱਲ ਕੇ ਵੀ ਆਪਣੀ ਜ਼ਿੰਦਗੀ ਦੇ ਵਿੱਚ ਕਦੇ ਵੀ ਇਹਨਾਂ ਦੋਨਾਂ ਬਰਤਨਾਂ ਨੂੰ ਉਲਟਾ ਕਰਕੇ ਨਹੀਂ ਰੱਖਣਾ। ਤੁਹਾਨੂੰ ਆਪਣੀ ਜਾਣਕਾਰੀ ਦੇ ਮੁਤਾਬਕ ਇਹ ਦੱਸ ਦਿੰਦੇ ਹਾਂ ਕਿ ਜਦੋਂ ਵੀ ਅਸੀਂ ਤਵੇ ਜਾਂ ਕੜਾਈ ਨੂੰ ਉਲਟਾ ਕਰਦੇ ਹਾਂ ਨਾ, ਤੇ ਉਲਟਾ ਕਰਨ ਦੇ ਨਾਲ ਇਹਨਾਂ ਦੇ ਉੱਪਰ ਬਹੁਤ ਜ਼ਿਆਦਾ ਤਾਂਤਰਿਕ ਕਿਰਿਆਵਾਂ ਕੀਤੀਆਂ ਜਾਂਦੀਆਂ ਨੇ। ਕਹਿਣ ਦਾ ਭਾਵ ਇਹੀ ਹੈ ਕਿ ਕੁਝ ਲੋਕ ਜੋ ਇਸ ਤਰ੍ਹਾਂ ਦੇ ਕੰਮ ਕਰਦੇ ਨੇ, ਉਹ ਇਹਨਾਂ ਦੋ ਬਰਤਨਾਂ ਨੂੰ ਉਲਟਾ ਕਰਕੇ ਇਹਨਾਂ ਦੇ ਉੱਪਰ ਇਸ ਤਰ੍ਹਾਂ ਦੀਆਂ ਕਿਰਿਆਵਾਂ ਕਰਦੇ ਨੇ। ਸੋ ਇਸ ਕਰਕੇ ਸਾਨੂੰ ਇਹਨਾਂ ਦੋ ਬਰਤਨਾਂ ਨੂੰ ਆਪਣੇ ਘਰ ਦੇ ਵਿੱਚ ਕਦੇ ਵੀ ਉਲਟਾ ਨਹੀਂ ਕਰਨਾ ਚਾਹੀਦਾ। ਇਸ ਗੱਲ ਦਾ ਅਸੀਂ ਖਾਸ ਕਰਕੇ ਧਿਆਨ ਰੱਖਣਾ ਹੈ ਤੇ ਇਹ ਇੱਕ ਸਾਡੀ ਛੋਟੀ ਜਿਹੀ ਕੋਸ਼ਿਸ਼ ਹੈ ਜਿਹੜੀ ਸਾਨੂੰ ਕਰਨੀ ਚਾਹੀਦੀ ਹੈ। ਤੇ ਇਸ ਤੋਂ ਇਲਾਵਾ ਤੁਸੀਂ ਆਪਣੀ ਕਿਚਨ ਦੇ ਵਿੱਚ ਰਾਤ ਦੇ ਸਮੇਂ ਜੂਠੇ ਭਾਂਡੇ ਬਿਲਕੁਲ ਵੀ ਨਹੀਂ ਰੱਖਣੇ। ਜਦੋਂ ਵੀ ਅਸੀਂ ਕੁਝ ਕਿਚਨ ਟਿਪਸ ਦੀ ਵੀਡੀਓ ਬਣਾਉਣੇ ਆ ਤੇ ਤੁਹਾਨੂੰ ਹਰ ਇੱਕ ਵੀਡੀਓ ਦੇ ਵਿੱਚ ਦੱਸਦੇ ਹਾਂ ਕਿ ਕਦੇ ਵੀ ਆਪਣੀ ਰਸੋਈ ਦੇ ਵਿੱਚ ਰਾਤ ਦੇ ਸਮੇਂ ਹੋਵੇ ਚਾਹੇ ਦਿਨ ਦੇ ਸਮੇਂ ਹੋਵੇ, ਤੁਸੀਂ ਜੂਠੇ ਭਾਂਡੇ ਨਾ ਰੱਖਿਆ ਕਰੋ। ਆਪਣੀ ਰਸੋਈ ਦੀ ਸਾਫ਼ ਸੁਥਰੀ ਸਫਾਈ ਕਰਕੇ ਰੱਖਿਆ ਕਰੋ। ਜੇਕਰ ਤੁਹਾਡੀ ਕੋਈ ਮਜਬੂਰੀ ਹੈ, ਤੁਹਾਡੇ ਘਰ ਦੇ ਵਿੱਚ ਫੈਮਿਲੀ ਮੈਂਬਰ ਬਿਮਾਰ ਹੈ ਜੋ ਕਿ ਕੰਮ ਕਰ ਨਹੀਂ ਸਕਦਾ, ਤੁਹਾਡੇ ਘਰ ਦੇ ਵਿੱਚ ਕੋਈ ਹੈਲਪਰ ਲੱਗੀ ਹੋਈ ਹੈ ਜੋ ਕਿ ਆ ਕੇ ਤੁਹਾਡੇ ਘਰ ਦੇ ਕੰਮ ਕਾਰ ਕਰਦੀ ਹੈ, ਤੁਸੀਂ ਆਪ ਖੁਦ ਨਹੀਂ ਕਰ ਸਕਦੇ, ਤਾਂ ਇਸ ਕਰਕੇ ਤੁਸੀਂ ਉਹ ਜੂਠੇ ਬਰਤਨ ਨੇ ਰਸੋਈ ਦੇ ਵਿੱਚ ਰੱਖੋ ਹੀ ਨਾ। ਰਸੋਈ ਦੇ ਵਿੱਚੋਂ ਬਾਹਰ ਕੋਈ ਤੁਹਾਡੀ ਜਗ੍ਹਾ ਬਣੀ ਹੋਏਗੀ ਘਰ ਦੇ ਵਿੱਚ, ਥੋੜ੍ਹਾ ਬਹੁਤ ਰੋਟੀ ਬਣਾਉਣ ਦੇ ਵਾਸਤੇ ਅਸੀਂ ਅਲੱਗ ਤੋਂ ਰਸੋਈ ਤੋਂ ਬਾਹਰ ਬਣਾਇਆ ਹੁੰਦਾ, ਉੱਥੇ ਤੁਸੀਂ ਰੱਖ ਸਕਦੇ ਹੋ। ਸੈਲਫ ਤੇ ਰਸੋਈ ਦੇ ਤਾਂ ਬਿਲਕੁਲ ਵੀ ਕਦੇ ਵੀ ਸਾਨੂੰ ਜੂਠੀ ਪਲੇਟ ਤੱਕ ਵੀ ਨਹੀਂ ਰੱਖਣੀ ਚਾਹੀਦੀ, ਹੋਰ ਤਾਂ ਭਾਂਡੇ ਸਾਨੂੰ ਬਿਲਕੁਲ ਵੀ ਨਹੀਂ ਰੱਖਣੇ ਚਾਹੀਦੇ।
ਸੋ ਇਸੇ ਤਰੀਕੇ ਦੇ ਨਾਲ ਬਹੁਤ ਸਾਰੇ ਪਰਿਵਾਰਾਂ ਦੇ ਵਿੱਚ ਕੀ ਹੁੰਦਾ ਹੈ ਕਿ ਜਿਹੜੇ ਬਹੁਤ ਵਧੀਆ ਪੜ੍ਹੇ ਲਿਖੇ ਹੁੰਦੇ ਨੇ, ਵਧੀਆ ਬਿਜ਼ਨਸਮੈਨ ਹੁੰਦੇ ਨੇ, ਵਧੀਆ ਘਰ ਪਰਿਵਾਰ ਤੋਂ ਹੁੰਦੇ ਨੇ, ਉਹਨਾਂ ਦੇ ਘਰ ਦੇ ਵਿੱਚ ਆਪਾਂ ਅਕਸਰ ਹੀ ਦੇਖਦੇ ਹਾਂ ਕਿ ਉਹ ਰਸੋਈ ਦੇ ਵਿੱਚ ਜੂਠੇ ਭਾਂਡੇ ਰੱਖ ਦਿੰਦੇ ਨੇ। ਤੇ ਕਹਿਣ ਦਾ ਭਾਵ ਇਹੀ ਆ ਕਿ ਉਹ ਆਪਣੇ ਘਰ ਦੀ ਰਸੋਈ ਨੂੰ ਬਿਲਕੁਲ ਵੀ ਸਾਫ਼ ਨਹੀਂ ਸੀ ਰੱਖਦੇ, ਹਮੇਸ਼ਾ ਇੱਧਰ ਉੱਧਰ ਖਿਲਾਰਾ ਪਾ ਕੇ ਹੀ ਰੱਖਦੇ ਸਨ। ਤੇ ਇੱਕ ਵਾਰ ਕੀ ਹੁੰਦਾ ਏ, ਉਹਨਾਂ ਦੇ ਘਰ ਦੇ ਵਿੱਚ ਚੋਰੀ ਹੋ ਜਾਂਦੀ ਹੈ। ਇਸੇ ਤਰੀਕੇ ਦੇ ਨਾਲ ਜਦੋਂ ਉਹਨਾਂ ਦੇ ਘਰ ਦੇ ਵਿੱਚ ਚੋਰੀ ਹੁੰਦੀ ਹੈ, ਸਾਰਾ ਉਹਨਾਂ ਦਾ ਪੈਸਾ ਚਲਾ ਜਾਂਦਾ ਹੈ। ਪੈਸੇ ਦੇ ਨਾਲ ਨਾਲ ਹਰ ਇੱਕ ਚੀਜ਼, ਕੀਮਤੀ ਚੀਜ਼ ਉਹਨਾਂ ਦੇ ਘਰ ਦੀ ਚੋਰੀ ਹੋ ਜਾਂਦੀ ਹੈ। ਇਸੇ ਤਰੀਕੇ ਦੇ ਨਾਲ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਉਹਨਾਂ ਨੂੰ ਬਹੁਤ ਸਾਰੀਆਂ ਆਰਥਿਕ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਕਰਕੇ ਸਾਨੂੰ ਭੁੱਲ ਕੇ ਵੀ ਆਪਣੇ ਘਰ ਦੇ ਵਿੱਚ ਇਹ ਗਲਤੀ ਨਹੀਂ ਕਰਨੀ ਚਾਹੀਦੀ। ਸਾਨੂੰ ਕਦੇ ਵੀ ਰਸੋਈ ਦੇ ਵਿੱਚ ਜੂਠੇ ਭਾਂਡੇ, ਪਲੇਟ ਤੱਕ ਵੀ ਨਹੀਂ ਰੱਖਣੀ ਚਾਹੀਦੀ। ਇਸ ਤਰੀਕੇ ਦੇ ਨਾਲ ਕਈ ਪਰਿਵਾਰਾਂ ਦੇ ਵਿੱਚ ਕੀ ਹੁੰਦਾ, ਜੌਬ ਕਰਦੇ ਨੇ, ਰਾਤ ਨੂੰ ਲੇਟ ਨਾਈਟ ਨੂੰ ਘਰ ਆਉਂਦੇ ਨੇ ਤੇ ਆ ਕੇ ਖਾਣਾ ਖਾ ਕੇ ਉਸੇ ਤਰ੍ਹਾਂ ਹੀ ਉਹ ਆਪਣੇ ਜੂਠੇ ਭਾਂਡੇ ਨੇ ਜਿਹੜੇ ਰਸੋਈ ਤੇ ਰੱਖ ਦਿੰਦੇ ਨੇ, ਜੋ ਕਿ ਬਿਲਕੁਲ ਗਲਤ ਹੈ। ਤੁਹਾਨੂੰ ਇੱਕ ਸੈਕਿੰਡ ਵੀ ਨਹੀਂ ਲੱਗੇਗਾ। ਜੇਕਰ ਤੁਸੀਂ ਉਹਨਾਂ ਨੂੰ ਪੂਰੇ ਤਰੀਕੇ ਦੇ ਨਾਲ ਸਾਫ਼ ਨਹੀਂ ਕਰਨਾ ਚਾਹੁੰਦੇ ਤਾਂ ਉਹਨਾਂ ਤੇ ਪਾਣੀ ਮਾਰ ਕੇ ਉਹਨਾਂ ਦੀ ਜੂਠ ਨੂੰ ਉਤਾਰ ਕੇ ਤੁਸੀਂ ਰੱਖ ਸਕਦੇ ਹੋ। ਸਿਰਫ ਇੰਨਾ ਕੁ ਕੰਮ ਕਰਨ ਦੇ ਨਾਲ ਤੁਹਾਡੇ ਘਰ ਦਾ ਭਲਾ ਹੋ ਸਕਦਾ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਘਰ ਦੇ ਵਿੱਚ ਕੋਈ ਵੀ ਪ੍ਰੋਬਲਮ ਨਾ ਆਵੇ, ਤੁਹਾਡੇ ਘਰ ਦੀ ਭਲਾਈ ਰਹੇ, ਤਾਂ ਤੁਸੀਂ ਇਹ ਕੰਮ ਨੂੰ ਜ਼ਰੂਰ ਕਰਿਆ ਕਰੋ। ਕਿਉਂਕਿ ਜੇਕਰ ਅਸੀਂ ਸਾਰਾ ਦਿਨ ਸਮਾਂ ਕੱਢਦੇ ਹਾਂ ਆਪਣੀ ਜੌਬ ਦੇ ਲਈ, ਕੰਮ ਦੇ ਲਈ, ਤਾਂ ਇਸ ਕੰਮ ਦੇ ਲਈ ਵੀ ਅਸੀਂ ਦਸ ਮਿੰਟ ਦਾ ਸਮਾਂ ਕੱਢ ਸਕਦੇ ਹਾਂ, ਕਿਉਂਕਿ ਇਹ ਕੰਮ ਵੀ ਸਾਡੇ ਘਰ ਦੀ ਭਲਾਈ, ਚੰਗੇ ਭਲੇ ਦੇ ਲਈ ਹੀ ਹੈ। ਤੇ ਇਸੇ ਤਰੀਕੇ ਦੇ ਨਾਲ ਆਪਾਂ ਗੱਲ ਕਰ ਰਹੇ ਸੀ ਕੜਾਹੀ ਤੇ ਤਵੇ ਦੀ। ਜਿਵੇਂ ਕਿ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਣੇ ਘਰ ਦੇ ਵਿੱਚ ਪਏ ਹੋਏ ਝਾੜੂ ਨੂੰ ਅਸੀਂ ਇਸ ਤਰੀਕੇ ਦੇ ਨਾਲ ਰੱਖਣਾ ਹੁੰਦਾ ਹੈ ਕਿ ਜਦੋਂ ਵੀ ਸਾਡੇ ਘਰ ਦੇ ਵਿੱਚ ਕੋਈ ਵੀ ਆਉਂਦਾ ਹੈ ਤਾਂ ਉਸ ਦੀ ਸਿੱਧੀ ਨਜ਼ਰ ਸਾਡੇ ਘਰ ਦੇ ਝਾੜੂ ਦੇ ਉੱਪਰ ਨਹੀਂ ਪੈਣੀ ਚਾਹੀਦੀ। ਇਹ ਜਾਣਕਾਰੀ ਅਸੀਂ ਬਹੁਤ ਸਾਰੀਆਂ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕੀਤੀ ਹੈ, ਕਿਉਂਕਿ ਝਾੜੂ ਨੂੰ ਸਾਨੂੰ ਥੋੜ੍ਹਾ ਜਿਹਾ ਛੁਪਾ ਕੇ ਹੀ ਰੱਖਣਾ ਚਾਹੀਦਾ ਹੈ। ਤੇ ਇਸੇ ਤਰੀਕੇ ਦੇ ਨਾਲ ਕੜਾਹੀ ਤੇ ਤਵੇ ਦੇ ਨਾਲ ਵੀ ਸੇਮ ਹੀ ਪ੍ਰੋਸੈਸ ਹੈ, ਸੇਮ ਹੀ ਲੌਜਿਕ ਹੈ ਇਸ ਚੀਜ਼ ਦਾ। ਤੇ ਇਸੇ ਤਰੀਕੇ ਦੇ ਨਾਲ ਸਾਨੂੰ ਕੜਾਹੀ ਤੇ ਤਵੇ ਨੂੰ ਵੀ ਥੋੜ੍ਹਾ ਜਿਹਾ ਛੁਪਾ ਕੇ ਰੱਖਣਾ ਚਾਹੀਦਾ। ਜਦੋਂ ਸਾਡੇ ਘਰ ਦੇ ਵਿੱਚ ਕੋਈ ਵੀ ਆਵੇ ਤੇ ਉਹਨਾਂ ਦੀ ਨਜ਼ਰ ਕੜਾਹੀ ਜਾਂ ਫਿਰ ਤਵੇ ਦੇ ਉੱਪਰ ਬਿਲਕੁਲ ਵੀ ਨਹੀਂ ਪੈਣੀ ਚਾਹੀਦੀ। ਜਿਵੇਂ ਕਿ ਤੁਹਾਨੂੰ ਅਸੀਂ ਦੱਸਿਆ ਹੈ ਕਿ ਇਹਨਾਂ ਦੋਨਾਂ ਚੀਜ਼ਾਂ ਦੇ ਉੱਪਰ ਬਹੁਤ ਸਾਰੀਆਂ ਤਾਂਤਰਿਕ ਕਿਰਿਆਵਾਂ ਹੁੰਦੀਆਂ ਨੇ ਤੇ ਜੋ ਲੋਕ ਇਹ ਸਭ ਕਰਦੇ ਨੇ ਉਹਨਾਂ ਤੋਂ ਆਪਣੀਆਂ ਇਹਨਾਂ ਦੋਨਾਂ ਚੀਜ਼ਾਂ ਨੂੰ ਛੁਪਾ ਕੇ ਰੱਖਣਾ ਚਾਹੀਦਾ।
ਜਿਵੇਂ ਕਿ ਤੁਹਾਡੀ ਕਿਚਨ ਦੇ ਵਿੱਚ ਕੋਈ ਅਲਮਾਰੀ ਹੁੰਦੀ ਹੈ ਜਿੱਥੇ ਤੁਸੀਂ ਆਪਣੇ ਘਰ ਦੇ ਰਸੋਈ ਦੇ ਭਾਂਡੇ ਜੋੜ ਕੇ ਰੱਖਦੇ ਹੋ, ਤੁਸੀਂ ਉੱਥੇ ਛੁਪਾ ਕੇ ਇਹਨਾਂ ਦੋਨਾਂ ਚੀਜ਼ਾਂ ਨੂੰ ਰੱਖ ਸਕਦੇ ਹੋ। ਤੇ ਇਸੇ ਤਰੀਕੇ ਦੇ ਨਾਲ ਇਹ ਤਾਂ ਹੋ ਗਈ ਜਾਣਕਾਰੀ ਜੋ ਕਿ ਤੁਹਾਡੇ ਫਾਇਦੇ ਦੇ ਲਈ ਤੁਹਾਡੇ ਨਾਲ ਸਾਂਝੀ ਕੀਤੀ ਹੈ, ਜੋ ਕਿ ਤੁਸੀਂ ਆਪਣੀ ਰਸੋਈ ਦੇ ਵਿੱਚ ਬਹੁਤ ਸਾਰੀ ਗਲਤ ਕੰਮ ਕਰ ਰਹੇ ਹੋ ਜਿਨ੍ਹਾਂ ਤੋਂ ਤੁਹਾਨੂੰ ਪਰਹੇਜ਼ ਕਰਨਾ ਚਾਹੀਦਾ ਤੇ ਇਹਨਾਂ ਗਲਤੀਆਂ ਦੇ ਵਿੱਚ ਸਾਨੂੰ ਸੁਧਾਰ ਲੈ ਕੇ ਆਉਣਾ ਚਾਹੀਦਾ। ਤੇ ਹੁਣ ਮੇਨ ਪੁਆਇੰਟ ਤੇ ਆਉਣੇ ਆ, ਗੱਲ ਕਰਦੇ ਆ ਅੱਜ ਦੇ ਉਪਾਅ ਦੀ, ਜੋ ਕਿ ਬਹੁਤ ਹੀ ਜ਼ਿਆਦਾ ਬੜਾ ਹੀ ਸਿੰਪਲ ਤੇ ਵਧੀਆ ਉਪਾਅ ਹੈ। ਅੱਜ ਦੀ ਵੀਡੀਓ ਦਾ ਜਿਹੜਾ ਉਪਾਅ ਹੈ ਉਹ ਬਹੁਤ ਹੀ ਸੌਖਾ, ਸਰਲ ਤੇ ਕਾਰਗਰ ਹੈ। ਸੋ ਇਸੇ ਤਰੀਕੇ ਦੇ ਨਾਲ ਇਸ ਉਪਾਅ ਨੂੰ ਜਦੋਂ ਤੁਸੀਂ ਆਪਣੇ ਘਰ ਦਾ ਸਾਰਾ ਕੰਮ ਖਤਮ ਕਰ ਲੈਂਦੇ ਹੋ, ਕਿਚਨ ਨੂੰ ਬਿਲਕੁਲ ਸਾਫ਼ ਸੁਥਰਾ ਕਰ ਲੈਂਦੇ ਹੋ, ਕਹਿਣ ਦਾ ਭਾਵ ਕਿ ਜਦੋਂ ਤੁਹਾਡੇ ਪਰਿਵਾਰ ਦੇ ਸਾਰੇ ਮੈਂਬਰ ਖਾਣਾ ਖਾਣ ਤੋਂ ਬਾਅਦ ਸੌਂ ਜਾਂਦੇ ਆ, ਉਸ ਸਮੇਂ ਤੁਸੀਂ ਇਹ ਉਪਾਅ ਕਰ ਸਕਦੇ ਹੋ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਜ਼ਰੂਰਤ ਹੈ ਇੱਕ ਤਵੇ ਦੀ ਤੇ ਇੱਕ ਤੇਜ ਪੱਤੇ ਤੇ ਇੱਕ ਹਰੀ ਛੋਟੀ ਇਲਾਇਚੀ ਦੀ। ਤੁਸੀਂ ਕੰਮਕਾਰ ਕਰਨ ਤੋਂ ਬਾਅਦ ਦੇ ਵਿੱਚ ਖਾਣਾ ਬਣਾਉਣ ਤੋਂ ਬਾਅਦ ਜਦੋਂ ਸਾਰੇ ਸੌਂ ਜਾਂਦੇ ਆ ਤਾਂ ਤੁਸੀਂ ਕੀ ਕਰਨਾ ਹੈ ਕਿ ਤਵੇ ਨੂੰ ਚੰਗੀ ਤਰ੍ਹਾਂ ਮਾਂਜ ਕੇ ਸਾਫ਼ ਸੁਥਰਾ ਕਰ ਲੈਣਾ ਸਟੀਲ ਬੋਲ ਦੇ ਨਾਲ। ਉਸ ਤੋਂ ਬਾਅਦ ਦੇ ਵਿੱਚ ਤੁਸੀਂ ਇੱਕ ਤੇਜ ਪੱਤਾ ਤੇ ਇੱਕ ਹਰੀ ਇਲਾਇਚੀ ਲੈ ਲੈਣੀ ਹੈ। ਤੇ ਇਸੇ ਤਰੀਕੇ ਦੇ ਨਾਲ ਜਿਹੜਾ ਤੁਸੀਂ ਤਵਾ ਸਾਫ਼ ਕੀਤਾ ਹੈ ਉਸ ਨੂੰ ਤੁਸੀਂ ਰੱਖ ਦੇਣਾ ਤੇ ਉਸ ਦੇ ਉੱਪਰ ਤੁਸੀਂ ਰੱਖਣਾ ਇੱਕ ਤੇਜ ਪੱਤਾ ਜਿਹੜਾ ਤੁਸੀਂ ਲਿਆ ਸੀ, ਤੇਜ ਪੱਤੇ ਦੇ ਉੱਪਰ ਤੁਸੀਂ ਰੱਖ ਦੇਣੀ ਹੈ ਹਰੀ ਇਲਾਇਚੀ। ਬਸ ਇੰਨਾ ਹੀ ਕੰਮ ਕਰਨਾ ਹੈ ਤੇ ਇੰਨਾ ਕੰਮ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਆਪਣਾ ਸੌਣ ਦੇ ਲਈ ਚਲੇ ਜਾਣਾ। ਸੋ ਇਸੇ ਤਰੀਕੇ ਦੇ ਨਾਲ ਜਿਹੜੀਆਂ ਮਾਤਾਵਾਂ ਭੈਣਾਂ ਨੇਗੀਆਂ, ਜਿਨ੍ਹਾਂ ਜੇਕਰ ਤੁਸੀਂ ਦੇਖਦੇ ਹੋ ਕਿ ਤੁਹਾਨੂੰ ਪੀਰੀਅਡ ਚੱਲ ਰਹੇ ਨੇ, ਤੁਸੀਂ ਪੀਰੀਅਡ ਦੇ ਵਿੱਚ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਇਹ ਉਪਾਅ ਨਹੀਂ ਕਰ ਸਕਦੇ, ਤੁਹਾਨੂੰ ਨਹੀਂ ਕਰਨਾ ਚਾਹੀਦਾ, ਤਾਂ ਤੁਸੀਂ ਕਿਸੇ ਨੂੰ ਕਹਿ ਕੇ ਵੀ ਇਹ ਉਪਾਅ ਕਰ ਸਕਦੇ ਹੋ। ਜਿਵੇਂ ਕਿ ਤੁਸੀਂ ਕਿਸੇ ਨੂੰ ਕਹਿ ਕੇ ਵੀ ਤਵਾ ਧੋ ਕੇ ਉੱਪਰ ਤੇਜ ਪੱਤਾ ਤੇ ਇਲਾਇਚੀ ਇਸ ਤਰੀਕੇ ਦੇ ਨਾਲ ਉੱਪਰ ਰਖਵਾ ਸਕਦੇ ਹੋ। ਕਹਿਣ ਦਾ ਭਾਵ ਕਿ ਫੈਮਿਲੀ ਮੈਂਬਰ ਨੂੰ ਕਹਿ ਕੇ ਤੁਸੀਂ ਇਹ ਉਪਾਅ ਕਰਵਾ ਸਕਦੇ ਹੋ। ਤੇ ਇਸੇ ਤਰੀਕੇ ਦੇ ਨਾਲ ਸਾਰੀ ਰਾਤ ਇਹਨੂੰ ਪਏ ਰਹਿਣ ਤੋਂ ਬਾਅਦ ਅਗਲੀ ਸਵੇਰ ਜਦੋਂ ਤੁਸੀਂ ਉੱਠਦੇ ਹੋ, ਚਾਹ ਬਣਾਉਣ ਦੇ ਲਈ ਰਸੋਈ ਦੇ ਵਿੱਚ ਜਾਂਦੇ ਹੋ ਤੇ ਚਾਹ ਬਣਾਉਣ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਇਸ ਤੇਜ ਪੱਤੇ ਤੇ ਹਰੀ ਇਲਾਇਚੀ ਨੂੰ ਤੁਸੀਂ ਚੁੱਕ ਲੈਣਾ ਤਵੇ ਤੋਂ, ਚੁੱਕ ਕੇ ਸਿੱਧਾ ਡਾਇਰੈਕਟ ਤੇ ਤੁਸੀਂ ਗੈਸ ਨੂੰ ਔਨ ਕਰਨਾ ਤੇ ਉੱਪਰ ਇਹਨਾਂ ਦੋਨਾਂ ਚੀਜ਼ਾਂ ਨੂੰ ਤੁਸੀਂ ਰੱਖ ਦੇਣਾ ਹੈ। ਕਹਿਣ ਦਾ ਭਾਵ ਕਿ ਗੈਸ ਨੂੰ ਚਲਾ ਕੇ ਰੱਖ ਕੇ ਤੁਸੀਂ ਜਲਾ ਦੇਣੀਆਂ ਇਹ ਦੋ ਚੀਜ਼ਾਂ। ਜੇਕਰ ਤੁਸੀਂ ਇਸ ਉਪਾਅ ਨੂੰ ਨਿਰੰਤਰ ਕਰਦੇ ਹੋ ਸੇਮ ਪ੍ਰੋਸੈਸ ਦੇ ਨਾਲ ਹਰ ਰੋਜ਼, ਤਾਂ ਤੁਸੀਂ ਸਮਝ ਲਓ ਕਿ ਤੁਹਾਡੇ ਘਰ ਦੇ ਵਿੱਚ ਪੈਸਿਆਂ ਦਾ ਭੰਡਾਰ ਲੱਗ ਜਾਵੇਗਾ। ਸੋ ਇਸੇ ਤਰੀਕੇ ਦੇ ਨਾਲ ਇਹ ਬਹੁਤ ਹੀ ਜ਼ਿਆਦਾ ਚਮਤਕਾਰੀ ਉਪਾਅ, ਜਿਵੇਂ ਕਿ ਅਸੀਂ ਆਪਣੀਆਂ ਵੀਡੀਓ ਦੇ ਵਿੱਚ ਬਹੁਤ ਸਾਰੇ ਉਪਾਅ ਦੱਸੇ ਨੇ, ਹਰੀ ਇਲਾਇਚੀ ਜਲਾਉਣਾ, ਦੁੱਧ ਛਿੜਕਣਾ, ਇਹ ਬਹੁਤ ਸਿੰਪਲ ਉਪਾਅ ਨੇ ਪਰ ਇਹਨਾਂ ਦਾ ਰਿਜ਼ਲਟ ਬਹੁਤ ਹੀ ਵਧੀਆ ਹੁੰਦਾ ਹੈ। ਸੋ ਇਸੇ ਤਰੀਕੇ ਦੇ ਨਾਲ ਜਿਹੜੀਆਂ ਵੀ ਲੇਡੀਜ਼ ਆਪਣੀ ਰਸੋਈ ਦੇ ਵਿੱਚ ਇਹਨਾਂ ਚੀਜ਼ਾਂ ਤੇ ਧਿਆਨ ਰੱਖਦੀਆਂ ਨੇ, ਇਹ ਰੂਲ ਫੋਲੋ ਕਰਦੀਆਂ ਨੇ ਤੇ ਉਹਨਾਂ ਦੇ ਘਰ ਦੇ ਵਿੱਚ ਕਦੇ ਵੀ ਧਨ ਦੀ ਕਮੀ ਨਹੀਂ ਆਉਂਦੀ।
ਬਸ ਥੋੜ੍ਹੀਆਂ ਜਿਹੀਆਂ ਚੀਜ਼ਾਂ ਦਾ ਤੁਸੀਂ ਆਪਣਾ ਧਿਆਨ ਰੱਖਣਾ ਹੁੰਦਾ ਹੈ ਤੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ ਨੂੰ ਦੂਰ ਕਰ ਸਕਦੇ ਹੋ। ਜੇਕਰ ਅਸੀਂ ਅਜਿਹੀਆਂ ਹੀ ਗਲਤੀਆਂ ਕਰ ਦਿੰਦੇ ਹਾਂ ਤੇ ਜਿਸ ਦੇ ਨਾਲ ਸਾਡੇ ਘਰ ਦੇ ਵਿੱਚ ਕਰੋਪੀ ਆ ਜਾਂਦੀ ਹੈ, ਸਾਨੂੰ ਗਰੀਬੀ ਦਾ ਸਾਹਮਣਾ ਕਰਨਾ ਪੈਂਦਾ ਹੈ, ਤੇ ਫਿਰ ਸਾਨੂੰ ਸਮਝ ਨਹੀਂ ਆਉਂਦੀ ਕਿ ਅਜਿਹਾ ਕੀ ਸਾਡੇ ਘਰ ਦੇ ਵਿੱਚ ਹੋ ਗਿਆ ਜਿਸ ਦੇ ਨਾਲ ਸਾਡਾ ਚੱਲਦਾ ਚੱਲਦਾ ਕੰਮ ਹੀ ਜਿਹੜਾ ਰੁਕ ਗਿਆ, ਸਾਡੇ ਘਰ ਦੀਆਂ ਜਿਹੜੀਆਂ ਖੁਸ਼ੀਆਂ ਸੀ ਉਹ ਗਮੀ ਦੇ ਵਿੱਚ ਬਦਲ ਗਈਆਂ। ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਦਾ ਅਸੀਂ ਧਿਆਨ ਰੱਖਣਾ, ਕਿਉਂਕਿ ਜੇਕਰ ਅਸੀਂ ਇਹ ਛੋਟੀਆਂ-ਛੋਟੀਆਂ ਗੱਲਾਂ ਦਾ ਧਿਆਨ ਰੱਖਦੇ ਹਾਂ ਤਾਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਵੱਡੀਆਂ-ਵੱਡੀਆਂ ਮੁਸੀਬਤਾਂ ਤੋਂ ਬਚ ਸਕਦੇ ਹਾਂ। ਤੁਸੀਂ ਇਸ ਉਪਾਅ ਨੂੰ ਲਗਾਤਾਰ ਬਿਨਾਂ ਨਾਗੇ ਪਾਏ ਕਰਨਾ ਹੈ, ਤੁਸੀਂ ਰੈਗੂਲਰ ਕਰਨਾ ਹੈ ਤੇ ਤੁਸੀਂ ਦੇਖੋਗੇ ਕਿ ਜਿਸ ਦਿਨ ਤੁਹਾਡੇ ਘਰ ਦੀ ਕਿਸਮਤ ਚਮਕ ਗਈ, ਤੁਹਾਡੇ ਘਰ ਦੇ ਵਿੱਚ ਇੰਨਾ ਜ਼ਿਆਦਾ ਪੈਸਾ ਆ ਜਾਵੇਗਾ ਕਿ ਤੁਸੀਂ ਕੰਟਰੋਲ ਹੀ ਨਹੀਂ ਕਰ ਪਾ ਰਹੇ। ਕਹਿਣ ਦਾ ਭਾਵ ਕਿ ਤੁਹਾਨੂੰ ਪੈਸਾ ਰੱਖਣ ਦੇ ਲਈ ਵੀ ਕੋਈ ਜਗ੍ਹਾ ਨਹੀਂ ਮਿਲੇਗੀ। ਤੇ ਜਦੋਂ ਤੁਹਾਡੇ ਘਰ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਹੋ ਜਾਂਦੇ ਆ ਕਿ ਤੁਹਾਨੂੰ ਕਿਸੇ ਵੀ ਚੀਜ਼ ਦੀ ਕਮੀ ਨਹੀਂ ਹੁੰਦੀ, ਪਰਮਾਤਮਾ ਦੀ ਤੁਹਾਡੇ ਉੱਪਰ ਕਿਰਪਾ ਹੋ ਜਾਂਦੀ ਹੈ, ਤਾਂ ਉਸ ਸਮੇਂ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਜਿੰਨਾ ਟਾਈਮ ਤੁਹਾਨੂੰ ਇਸ ਉਪਾਅ ਦਾ ਰਿਜ਼ਲਟ ਨਹੀਂ ਮਿਲਦਾ, ਤੁਸੀਂ ਇਸ ਉਪਾਅ ਨੂੰ ਬਿਨਾਂ ਨਾਗੇ ਦੇ ਲਗਾਤਾਰ ਕਰਦੇ ਰਹਿਣਾ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਉਪਾਅ ਤੇ ਜਾਣਕਾਰੀ ਦੀ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਉਪਾਅ ਤੇ ਜਾਣਕਾਰੀ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ, ਵਾਹਿਗੁਰੂ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ, ਨਵੀਂ ਉਪਾਅ ਤੇ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਧੰਨਵਾਦ ਜੀ। ਪਲੀਜ਼ ਸਾਡੇ ਚੈਨਲ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰਿਆ ਕਰੋ ਜੀ, ਕਿਉਂਕਿ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ। ਧੰਨਵਾਦ ਜੀ ਤੁਹਾਡਾ ਸਾਰੇ ਹੀ ਭੈਣ ਭਰਾਵਾਂ ਦਾ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ।